ਮੌਸਮ ਨੇ ਖੂਬਸੂਰਤ ਢੰਗ ਨਾਲ ਕਰਵਟ ਬਦਲੀ ਹੈ। ਜਿੱਥੇ ਪੰਜਾਬ 'ਚ ਮੀਂਹ ਕਾਰਨ ਲੋਕਾਂ ਨੂੰ ਠੰਡ ਤੋਂ ਰਾਹਤ ਮਿਲੀ ਹੈ, ਉੱਥੇ ਹੀ ਜੇ ਗੱਲ ਕਰੀਏ ਦੇਵਭੂਮੀ ਹਿਮਾਚਲ ਦੀ, ਤਾਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਦੇਵਭੂਮੀ ਹਿਮਾਚਲ ਦੇ ਛੋਟੇ ਜਿਹੇ ਸ਼ਹਿਰ ਡਲਹੌਜ਼ੀ 'ਚ ਬਰਫ਼ਬਾਰੀ ਤੋਂ ਬਾਅਦ ਕੀ ਖੂਬਸੂਰਤ ਨਜ਼ਾਰਾ ਬਣਿਆ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਕਿ ਡਲਹੌਜ਼ੀ ਦੇ ਲੱਕੜ ਮੰਡੀ 'ਚ ਜਿੱਥੇ ਕੱਲ ਬੀਤੀ ਸ਼ਾਮ ਤੋਂ ਹੀ ਬਰਫ਼ਬਾਰੀ ਹੋ ਰਹੀ ਹੈ, ਤਾਂ ਇਸ ਬਰਫ਼ਬਾਰੀ ਦੇ ਨਾਲ ਜਿੱਥੇ ਠੰਡ ਥੋੜੀ ਵੱਧ ਗਈ ਹੈ, ਉੱਥੇ ਹੀ ਨਜ਼ਾਰਾ, ਕੁਦਰਤੀ ਨਜ਼ਾਰਾ ਤੁਸੀਂ ਵੇਖ ਸਕਦੇ ਹੋ ਕਿੰਨਾ ਖੂਬਸੂਰਤ ਬਣਿਆ ਹੋਇਆ ਹੈ। ਪੇੜ ਪੌਦੇ ਤਾਂ ਕੀ, ਲੋਕਾਂ ਦੇ ਘਰ, ਗੱਡੀਆਂ ਤੱਕ ਬਰਫ਼ ਦੀ ਸਫੇਦ ਚਾਦਰ ਹੇਠਾਂ ਢਕੇ ਗਏ ਨੇ। ਸੜਕਾਂ ਦਿਖਾਈ ਨਹੀਂ ਦੇ ਰਹੀਆਂ ਤੇ ਉੱਥੇ ਆਏ ਹੋਏ ਪਰਯਟਕਾਂ ਨੂੰ ਤਾਂ ਜਿਵੇਂ ਉਹਨਾਂ ਦੇ ਮਨਪਸੰਦ ਚੀਜ਼ ਮਿਲ ਗਈ ਹੋਵੇ। ਡਲਹੌਜ਼ੀ, ਲੱਕੜ ਮੰਡੀ, ਪੁਲਹਾਨੀ, ਮਾਤਾ ਮੰਦਿਰ, ਕਾਲਾ ਟੌਪ ਅਤੇ ਆਸ-ਪਾਸ ਦੇ ਹਰ ਇੱਕ ਇਲਾਕੇ 'ਚ ਤੁਹਾਨੂੰ ਦੱਸ ਦਈਏ ਕਿ 6 ਇੰਚ ਤੋਂ ਲੈ ਕੇ 8 ਇੰਚ ਤੱਕ ਦੀ ਬਰਫ਼ਬਾਰੀ ਹੋਈ ਹੈ ਤੇ ਹਾਲੇ ਮੌਸਮ ਵਿਭਾਗ ਅਨੁਸਾਰ ਇੱਥੇ ਹੋਰ ਬਰਫ਼ਬਾਰੀ ਹੋ ਸਕਦੀ ਹੈ। ਇਸ ਬਰਫ਼ਬਾਰੀ ਕਾਰਨ ਉੱਥੇ ਰਹਿ ਰਹੇ ਲੋਕਾਂ ਨੂੰ ਤਾਂ ਕਾਫੀ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਬਰਫ਼ਬਾਰੀ ਤੋਂ ਬਾਅਦ ਹੋਰ ਲੋਕ ਘੁੰਮਣ ਆਉਣਗੇ, ਜਿਸ ਕਾਰਨ ਰੋਜ਼ਗਾਰ ਦਾ ਸਾਧਨ ਹੋਰ ਵਧੇਗਾ। ਪਰ ਇਸ ਕੁਦਰਤੀ ਖੂਬਸੂਰਤ ਨਜ਼ਾਰੇ ਨੂੰ ਤੁਸੀਂ ਵੀ ਇੱਕ ਵਾਰ ਜੀ ਭਰ ਕੇ ਵੇਖ ਲਓ, ਤੁਹਾਨੂੰ ਇੰਜ ਮਹਿਸੂਸ ਹੋਵੇਗਾ ਕਿ ਜਿਵੇਂ ਤੁਸੀਂ ਆਪ ਹੀ ਇਹਨਾਂ ਖੂਬਸੂਰਤ ਵਾਦੀਆਂ ਦੇ ਵਿੱਚ ਘੁੰਮ ਰਹੇ ਹੋ। ਮੌਸਮ ਨੇ ਖੂਬਸੂਰਤ ਢੰਗ ਨਾਲ ਕਰਵਟ ਬਦਲੀ ਹੈ। ਜਿੱਥੇ ਪੰਜਾਬ 'ਚ ਮੀਂਹ ਕਾਰਨ ਲੋਕਾਂ ਨੂੰ ਠੰਡ ਤੋਂ ਰਾਹਤ ਮਿਲੀ ਹੈ, ਉੱਥੇ ਹੀ ਜੇ ਗੱਲ ਕਰੀਏ ਦੇਵਭੂਮੀ ਹਿਮਾਚਲ ਦੀ, ਤਾਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਦੇਵਭੂਮੀ ਹਿਮਾਚਲ ਦੇ ਛੋਟੇ ਜਿਹੇ ਸ਼ਹਿਰ ਡਲਹੌਜ਼ੀ 'ਚ ਬਰਫ਼ਬਾਰੀ ਤੋਂ ਬਾਅਦ ਕੀ ਖੂਬਸੂਰਤ ਨਜ਼ਾਰਾ ਬਣਿਆ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਕਿ ਡਲਹੌਜ਼ੀ ਦੇ ਲੱਕੜ ਮੰਡੀ 'ਚ ਜਿੱਥੇ ਕੱਲ ਬੀਤੀ ਸ਼ਾਮ ਤੋਂ ਹੀ ਬਰਫ਼ਬਾਰੀ ਹੋ ਰਹੀ ਹੈ, ਤਾਂ ਇਸ ਬਰਫ਼ਬਾਰੀ ਦੇ ਨਾਲ ਜਿੱਥੇ ਠੰਡ ਥੋੜੀ ਵੱਧ ਗਈ ਹੈ, ਉੱਥੇ ਹੀ ਨਜ਼ਾਰਾ, ਕੁਦਰਤੀ ਨਜ਼ਾਰਾ ਤੁਸੀਂ ਵੇਖ ਸਕਦੇ ਹੋ ਕਿੰਨਾ ਖੂਬਸੂਰਤ ਬਣਿਆ ਹੋਇਆ ਹੈ। ਪੇੜ ਪੌਦੇ ਤਾਂ ਕੀ, ਲੋਕਾਂ ਦੇ ਘਰ, ਗੱਡੀਆਂ ਤੱਕ ਬਰਫ਼ ਦੀ ਸਫੇਦ ਚਾਦਰ ਹੇਠਾਂ ਢਕੇ ਗਏ ਨੇ। ਸੜਕਾਂ ਦਿਖਾਈ ਨਹੀਂ ਦੇ ਰਹੀਆਂ ਤੇ ਉੱਥੇ ਆਏ ਹੋਏ ਪਰਯਟਕਾਂ ਨੂੰ ਤਾਂ ਜਿਵੇਂ ਉਹਨਾਂ ਦੇ ਮਨਪਸੰਦ ਚੀਜ਼ ਮਿਲ ਗਈ ਹੋਵੇ। ਡਲਹੌਜ਼ੀ, ਲੱਕੜ ਮੰਡੀ, ਪੁਲਹਾਨੀ, ਮਾਤਾ ਮੰਦਿਰ, ਕਾਲਾ ਟੌਪ ਅਤੇ ਆਸ-ਪਾਸ ਦੇ ਹਰ ਇੱਕ ਇਲਾਕੇ 'ਚ ਤੁਹਾਨੂੰ ਦੱਸ ਦਈਏ ਕਿ 6 ਇੰਚ ਤੋਂ ਲੈ ਕੇ 8 ਇੰਚ ਤੱਕ ਦੀ ਬਰਫ਼ਬਾਰੀ ਹੋਈ ਹੈ ਤੇ ਹਾਲੇ ਮੌਸਮ ਵਿਭਾਗ ਅਨੁਸਾਰ ਇੱਥੇ ਹੋਰ ਬਰਫ਼ਬਾਰੀ ਹੋ ਸਕਦੀ ਹੈ।
ਇਸ ਬਰਫ਼ਬਾਰੀ ਕਾਰਨ ਉੱਥੇ ਰਹਿ ਰਹੇ ਲੋਕਾਂ ਨੂੰ ਤਾਂ ਕਾਫੀ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਬਰਫ਼ਬਾਰੀ ਤੋਂ ਬਾਅਦ ਹੋਰ ਲੋਕ ਘੁੰਮਣ ਆਉਣਗੇ, ਜਿਸ ਕਾਰਨ ਰੋਜ਼ਗਾਰ ਦਾ ਸਾਧਨ ਹੋਰ ਵਧੇਗਾ। ਪਰ ਇਸ ਕੁਦਰਤੀ ਖੂਬਸੂਰਤ ਨਜ਼ਾਰੇ ਨੂੰ ਤੁਸੀਂ ਵੀ ਇੱਕ ਵਾਰ ਜੀ ਭਰ ਕੇ ਵੇਖ ਲਓ, ਤੁਹਾਨੂੰ ਇੰਜ ਮਹਿਸੂਸ ਹੋਵੇਗਾ ਕਿ ਜਿਵੇਂ ਤੁਸੀਂ ਆਪ ਹੀ ਇਹਨਾਂ ਖੂਬਸੂਰਤ ਵਾਦੀਆਂ ਦੇ ਵਿੱਚ ਘੁੰਮ ਰਹੇ ਹੋ।